ਗੁਰਦਾਸਪੁਰ ਦੇ ਪਿੰਡ ਪੁਲੇਚੱਕ ਦੇ ਨੌਜਵਾਨ ਗੁਰਚਰਨ ਸਿੰਘ ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਵਲਿੰਟਨ ਦੀ ਜੇਰ ਪੁਲਿਸ ਦੇ ਵਿੱਚ ਅਧਿਕਾਰੀ ਤੌਰ ਤੇ ਨੌਕਰੀ ਕਰ ਰਿਹਾ ਸੀ ਤੇ ਦੱਸਦੇ ਹੀ ਇਹ 26 ਮਾਰਚ ਨੂੰ ਨਿਊਜ਼ੀਲੈਂਡ ਵਿਕੇ ਸੜਕ ਹਾਦਸਾ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ ਤੇ ਬੀਤੀ ਸ਼ਾਮ ਨੌਜਵਾਨ ਦੀ ਮ੍ਰਿਤਕ ਦੇ ਉਸਤੇ ਜਦੀ ਪਿੰਡ ਪੁਲੇਚੱਕ ਵਿੱਚ ਪਹੁੰਚੀਏ ਜਿੱਥੇ ਕੀ ਅੱਜ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਨੌਜਵਾਨ ਗੁਰਚਰਨ ਸਿੰਘ ਸ਼ਾਦੀशुदा ਸੀ ਅਤੇ ਉਸ ਦੀ ਇੱਕ 4 ਸਾਲ ਦੀ ਬੇਟੀ ਵੀ ਸੀ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ 26 ਮਾਰਚ ਨੂੰ ਉਹਨਾਂ ਨੂੰ ਫੋਨ ਆਇਆ ਸੀ ਕਿ ਗੁਰਚਰਨ ਸਿੰਘ ਜਦੋਂ ਸਵੇਰੇ ਆਪਣੇ ਕੰਮ ਆਪਣੀ ਗੱਡੀ ਇਰਾਹੀ ਜਾ ਰਹੀ ਸੀ ਤਾਂ ਉਸ ਦੀ ਸੜਕ ਖਾਸ ਦੇ ਦੌਰਾਨ ਮੌਤ ਹੋ ਗਈ ਤੇ ਅੱਜ ਉਸ ਦੀ ਮ੍ਰਿਤਕ ਦੇ ਉਸਦੇ ਜੱਦੀ ਪਿੰਡ ਪਹੁੰਚੀ ਹੈ ਤੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਜੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਹਾਂਜੀ ਬਲੈਂਟਨ ਦੇ ਜੇਲ੍ਹ ਪਹੁੰਚੇ ਪਰਤੀ ਹਾਂਜੀ ਕਿੰਨੇ ਦਿਨ ਤੋਂ ਕੰਮ ਕਰਦੇ ਸੀ ਉਹ ਅੱਛੇ ਕੋਈ 1 ਮਹੀਨਾ ਹੋ ਗਿਆ ਸੀ ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਟੇਕ ਹਾਂਜੀ ਕੀ ਕਰ ਸੀਗਾ ਹਾਂਜੀ ਡੱਡਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉੱਥੋਂ ਫੋਨ ਆਇਆ ਸੀ ਪੋਲ ਸੁਮਲਾਜਮ ਦੱਸ ਕੇ ਗਿਆ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ ਜੀ ਹਾਂ ਜੇ ਮੇਰੇ ਆ ਬਲੈਂਟਨ ਰਹਿੰਦਾ ਬਲੈਂਟਨ ਡੈਡ ਬੋਡੀ ਕਿਧਰ ਮਾਤਲੀ ਡੈਡ ਬੋਡੀ ਰਾਤ ਪਹੁੰਚੀ ਸਾਡੇ ਕੋਲ ਅੰਬਰਸਰ ਰਿਪੋਰਟ ਤੋਂ ਜਾ ਕੇ ਲੈ ਕੇ ਆਏ ਇਸ ਰਾਤੀ ਵੀ ਮੰਨ ਕਰਦੇ ਉਹ ਇਤੋਂ ਦੀ ਜਉਂਦੀ ਨੂੰ ਸੋਦਾ ਬਾ ਜੀ ਕੀ ਗਾਣਾ ਹੈ ਆ ਗਿਆ ਸਾਡਾ ਪੁੱਤ ਬਾਬਸਾ ਆ ਗਿਆ ਚਲੋ ਆਈਂ ਦਰਸ਼ਨ ਕਰ ਲਿਆ ਤਾਂ ਤੁੰਮ ਦਰਸ਼ਨ ਹੋਦੇ ਆ ਗਿਆ ਹੀ ਦੇਖਦੇ ਆ ਬਾਕੀ ਹਟੋ ਕਹਿਣ ਵਾਸਤੇ ਬੱਚਿਆ ਕੋਈ ਨਿਕਵਾ ਨਹੀਂ ਬੱਚਿਆ ਨਹੀਂ ਬੇਟਾ ਛੋਟਾ ਕੈਨੇਡਾ ਵਾਲਾ ਬੇਟੀ 4 ਸਾਲ ਦੀ ਓਦੀ ਬੇਟੀ 4 ਸਾਲ ਦੀ ਹਾਂਜੀ ਮੇਰੀ ਹਾਂਜੀ ਮੈਂ ਹਰਜਾ ਮੇਰੀ ਧੀ ਆ ਆ ਮੇਰੀ ਧੀ ਧੀ ਬਣਾ ਕੇ ਰੱਖੀ ਓ ਮੇਰੀ ਬੱਚੀ ਕਹਿੰਦੀ ਧੀ ਧੀ ਬੋੜੀ ਸਜਾ ਦੇਤੀ ਰੱਬ ਨੇ ਉਹ ਜਾਨ ਉਸ ਜਵਰੀ ਆ ਮੇਰੀ ਧੀ ਹੈ ਸੁੱਚਾ ਸਿੰਘ ਉਹਨਾਂ ਦੇ ਬੇਟਾ ਹੈ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਨੋ ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਆ ਕਿ ਐਕਸੀਡੈਂਟ ਹੋਇਆ ਜਿਸ ਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ ਗੱਡੀ ਤੇ ਡਿਊਟੀ ਜਾ ਰਹੇ ਇਥੇ ਮੇਰੇ ਖਿਆਲ ਤੋਂ ਵਿੱਚ ਜੈਨਾ ਟਕਰਾ ਗਈ ਗੱਡੀ ਤੇ ਅੱਜ ਜਿਹੜੀਆਂ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅਮਰਸਾਹਿਬ ਏਅਰਪੋਰਟ ਤੇ ਡੈੱਡ ਬਡੀ ਪਹੁੰਚੀ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਬਹੁਤ ਵਧੀਆ ਵਾ ਪਰ ਸਹੀ ਹੈ ਕਿ ਜਿਹੜੀ ਆ ਪਿੰਡ ਵਾਸਤੇ ਪਰਿਵਾਰ ਵਾਸਤੇ ਸਾਡੇ ਲਈ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ ਜਿਹੜੀ ਕਿ ਨਾਮ ਭੁੱਲਣ ਵਾਲੀ ਹੈ ਕਿਉਂਕਿ ਬਹੁਤ ਜੰਗ ਵਸਤਾ ਹੋਰ ਬਹੁਤ ਜਵਾਨ ਹੀ ਹੁੰਦਾ ਸਾਡੇ 6 ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ ਹੁਣ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ ਮੈਰਿਡ ਹੀ ਹੈ ਨਾ ਆ ਛੋਟੀ ਜੀ ਬੱਚੀ ਆ ਦੇਖੋ ਨਾ ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਆ ਕੀ ਹੋ ਰਿਹਾ ਹਨ ਵੀ ਇਹ ਤੇ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਾਂ ਤੇ ਅਸੀਂ ਆਪਣੇ ਵੱਲੋਂ ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆਦਾਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉਦਾਂ ਦਾ ਡੁੱਬਾ ਪਿਆ ਵਾ ਤਾਂ ਹੀ ਆਹੀ ਬਲਕਿ ਐਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ ਕਿਸੇ ਮਾਪਿਓ ਦੇ ਨਾਲ ਨਾ ਹੋਵੇ ਹਨ ਇਹ ਬਹੁਤ ਵੱਡਾ ਦੁੱਖ ਹੈ